ਯਾਰ ਜੇ ਕਿਸੇ ਨੇ ਵਿਆਹ ਦੇ ਲਈ ਨੇੜੇ ਤੇੜੇ ਵਾਲੇ ਬੰਦੇ ਨੇ ਪ੍ਰੀ ਵੈਡਿੰਗ ਕਰਨੀ ਤਾਂ ਇੱਥੇ ਕਿਲ੍ਹਾ ਪਟਿਆਲਾ ਦੀ ਰਿਆਸਤ ਦਾ ਕਿਲ੍ਹਾ ਹੈ। ਇਹਦੇ ਜਿਹੜੇ ਵਾਰਸ ਨੇ ਉਹ ਪਟਿਆਲੇ ਰਹਿੰਦੇ ਨੇ। ਇੱਧਰ ਆ ਬਣੇ ਹੋਏ ਨੇ, ਚੱਲਦੇ ਹਾਂ ਆਪਾਂ ਅੰਦਰ ਦਿਖਾਉਣ। ਇੱਧਰ ਹੈਗਾ ਬਾਈ, ਦੋ ਕਮਰੇ ਖੁੱਲ੍ਹੇ ਨੇ, ਬਾਕੀ ਬੰਦ ਨੇ। ਤੇ ਉੱਪਰ ਆ ਦੇਖੀਏ, ਆਹ ਲੱਕੜ ਦੇ ਬੜੇ ਮੋਟੇ ਮੋਟੇ ਸਤੀਰ ਲੱਗੇ ਹੋਏ ਨੇ। ਕਿਲ੍ਹਾ ਦਿਖਦਾ ਹੈ। ਇਹ ਕਿਲ੍ਹੇ ਦੇ ਵਿੱਚ ਜੇਲ੍ਹਾਂ ਵਗੈਰਾ ਹੋਰ ਰਹਿਣ ਸਹਿਣ ਦੀਆਂ ਸਾਰੀਆਂ ਚੀਜ਼ਾਂ ਨੇ ਵੀ ਦਿਖਾਉਣੇ। ਇੱਧਰ ਬਾਈ ਕੰਧਾਂ ਦੇ ਉੱਤੇ ਬਣੇ ਹੋਏ ਨੇ, ਡਿਜ਼ਾਈਨ ਬਣਿਆ ਹੋਇਆ ਆ ਉਸ ਟਾਈਮ ਦਾ ਕੋਈ ਫੁੱਲ ਆ ਹੈ। ਜੇ ਹੋਰ ਉੱਪਰ ਦੇਖੀਏ ਨਾ, ਇੱਥੇ ਹਾਥੀ, ਹਾਥੀ ਦੀ ਇੱਥੇ ਆ ਹੈਗਾ ਗੇਟ ਤੇ ਗਲਾਈ ਆ ਹੈਗੀ। ਇੱਧਰ ਆਪਾਂ ਪਹਿਲਾਂ ਦੇਖਿਆ, ਹੁਣ ਆ ਹੈਗਾ ਇਹ ਵੀ ਢਹਿ ਢੇਰੀ ਹੋ ਚੁੱਕਿਆ ਹੁਣ ਤੇ ਪੁਰਾਣਾ ਹੋ ਗਿਆ ਕਾਫੀ। ਤੇ ਜਿਹੜੇ ਆ ਰੱਖੇ ਨੇ ਇਹਨਾਂ ਨੇ ਸਫਾਈ ਸਫੂਈ ਨਹੀਂ ਕਰੀ ਮੈਨੂੰ ਲੱਗਦਾ। ਤੇ ਘੁੰਮਦਾ ਹੈ। ਤੇ ਆਹ ਹੈਗਾ ਉੱਪਰੋਂ ਦ੍ਰਿਸ਼, ਆ ਉੱਪਰੋਂ ਆ ਬਾਈ, ਤੁਸੀਂ ਪਹਿਲਾਂ ਵੀ ਦੇਖ ਲਿਆ ਜਿਹੜੀਆਂ ਜੇਲ੍ਹਾਂ ਦੀ ਗੱਲ ਕਰਦੇ। ਆਹ ਬੰਦਾ ਯਾਰ ਫਸ ਗਿਆ ਯਾਰ। ਆ ਜਵਾਕ ਜੇ ਬਹੁਤ ਹਿਲਤੀ ਨੇ ਸਾਡੇ ਨਾਲ ਹੀ ਆ ਚੜ ਕੇ ਡਰਦਾ ਹੀ ਨਹੀਂਗਾ ਪੂਰਾ ਯਾਰ, ਬੜਾ ਤਿੱਖਾ ਹੈ।